ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੌਧ ਸਿੰਘ ਜੀ। ਸੋ ਸਾਧ ਸੰਗਤ ਜੀ, ਸਾਰੇ ਸ਼ਹੀਦ ਸਿੰਘਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਕਰਨੀ ਚਾਹੀਦੀ ਹੈ ਸਾਰਿਆਂ ਨੂੰ। ਆਓ ਰਲ ਮਿਲ ਕੇ ਨਮਸਕਾਰ ਕਰੀਏ, ਕਿਉਂਕਿ ਸਾਧ ਸੰਗਤ ਜੀ ਐਸੇ ਕਮਾਈ ਵਾਲੇ ਮਹਾਂਪੁਰਖ ਸ਼ਹੀਦ ਸਿੰਘ ਜਿਨ੍ਹਾਂ ਨੂੰ ਨਮਸਕਾਰ ਕਰਨ ਦੇ ਨਾਲ ਹੀ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਸਾਰੇ ਦੁੱਖ ਮਿਟ ਜਾਂਦੇ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਨੂੰ ਨਮਸਕਾਰ ਕੀਤਿਆਂ, ਧੰਨ ਆਖਿਆਂ ਸਾਧ ਸੰਗਤ ਜੀ ਮੁਖ ਪਵਿੱਤਰ ਹੁੰਦਾ ਹੈ, ਹਿਰਦੇ ਵਿੱਚ ਸੁੱਖ ਪ੍ਰਾਪਤ ਹੁੰਦਾ ਹੈ, ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਘਰ ਵਿੱਚ ਕਲ੍ਹਾ ਕਲੇਸ਼ ਜਿਹੜੀ ਹੈ ਦੂਰ ਹੋ ਜਾਂਦੀ ਹੈ। ਜੋ ਨਿੱਤਾ ਪ੍ਰਤ ਬਾਣੀ ਦਾ ਜਾਪ ਅਭਿਆਸ ਕਰਦੇ ਨੇ ਸਾਧ ਸੰਗਤ ਜੀ, ਉਹਨਾਂ ਦੇ ਝੋਰੇ ਜਿਹੜੇ ਨੇ ਦੂਰ ਹੋ ਜਾਂਦੇ ਨੇ। ਬਾਣੀ ਜਿਹੜੀ ਹੈ ਗੁਰੂ ਕੀ ਬਾਣੀ ਚਿੰਤਾਵਾਂ, ਫਿਕਰਾਂ, ਝੋਰਿਆਂ ਨੂੰ ਦੂਰ ਕਰਦੀ ਹੈ ਤੇ ਇਹਨਾਂ ਨੂੰ ਦੂਰ ਕਰਨ ਵਾਸਤੇ ਹੀ ਇਹ ਸੰਸਾਰ ਤੇ ਪ੍ਰਗਟ ਹੋਈ ਹੈ। ਇਹ ਅਕਾਲ ਪੁਰਖ ਦਾ ਨਿੱਜ ਸਰੂਪ ਹੈ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੁਆਰਾ ਪ੍ਰਗਟ ਕੀਤੀ ਹੋਈ ਹੈ। ਸਾਧ ਸੰਗਤ ਜੀ, ਜਿਹੜੇ ਬਾਣੀ ਦਾ ਜਾਪ ਅਭਿਆਸ ਕਰਦੇ ਨੇ, ਉਹਨਾਂ ਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਬੇਅੰਤ ਖੁਸ਼ੀਆਂ ਬਖਸ਼ਦੇ ਨੇ ਉਹਨਾਂ ਨੂੰ। ਸੋ ਸ਼ਹੀਦ ਸਿੰਘਾਂ ਦੀਆਂ ਖੁਸ਼ੀਆਂ ਉਹਨਾਂ ਨੂੰ ਪ੍ਰਾਪਤ ਹੁੰਦੀਆਂ ਨੇ, ਸਾਰੇ ਸੁੱਖ ਉਹਨਾਂ ਨੂੰ ਪ੍ਰਾਪਤ ਹੁੰਦੇ ਨੇ। ਸੋ ਬਾਣੀ ਦੇ ਜਾਪ ਕਰਨ ਵਾਲੇ ਸਦਾ ਸਦੀਵੀ ਸੁੱਖ ਵਿੱਚ ਰਹਿੰਦੇ ਨੇ, ਦੁੱਖ ਤੇ ਚਿੰਤਾ ਉਹਨਾਂ ਨੂੰ ਨਹੀਂ ਮਤਲਬ ਤੰਗ ਕਰਦੀ। ਜਿਹੜੇ ਹੋਰ ਭੁਲੇਖੇ ਨੇ ਸਾਧ ਸੰਗਤ ਜੀ, ਦੁੱਖ ਜਿਹੜੇ ਨੇ ਭੁਲੇਖੇ ਪਾਉਂਦੇ ਨੇ, ਸੁੱਖ ਵਾਂਗ ਪ੍ਰਤੀਤ ਹੁੰਦੇ ਨੇ, ਪਰ ਸਾਧ ਸੰਗਤ ਜੀ ਉਹਨਾਂ ਨੂੰ ਇਹ ਠੱਗ ਨਹੀਂ ਸਕਦੇ। ਸੂਲੀ ਤੋਂ ਮਹਾਰਾਜ ਸੂਲ ਬਣਾ ਦਿੰਦੇ ਨੇ ਜਿਹੜੇ ਬਾਣੀ ਦਾ ਅਭਿਆਸ ਕਰਦੇ ਨੇ, ਵੱਡੇ ਰੋਗਾਂ ਨੂੰ ਛੋਟਿਆਂ 'ਚ ਕਰਕੇ ਕੱਟ ਦਿੰਦੇ ਨੇ। ਸੋ ਜੇ ਕੋਈ ਐਸੀ ਚੀਜ਼ ਸਾਧ ਸੰਗਤ ਜੀ ਸਿਰ ਵਿੱਚ ਵੱਜਣ ਵਾਸਤੇ ਆਵੇ, ਜਿਹਦਾ ਜਿੱਦਾਂ ਦੁੱਖ ਹੁੰਦਾ ਹੈ ਨਾ, ਉਹ ਫਿਰ ਐਦਾਂ ਪ੍ਰਤੀਤ ਹੁੰਦੀ ਹੈ ਜਿਵੇਂ ਫੁੱਲ ਵੱਜਾ ਹੋਵੇ। ਇੱਟ ਦੀ ਸੱਟ ਵੀ ਫੁੱਲ ਵਾਂਗ ਲੱਗਦੀ ਹੈ, ਐਵੇਂ ਦੁੱਖ ਪ੍ਰਤੀਤ ਹੁੰਦਾ ਹੈ। ਜਿਹੜੇ ਬਾਣੀ ਦਾ ਅਭਿਆਸ ਕਰਦੇ ਨੇ ਉਹਨਾਂ ਦੀ ਗੱਲ ਹੈ। ਸੋ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ, ਅੰਮ੍ਰਿਤ ਵੇਲੇ ਜਾਗਦੇ ਨੇ, ਬਾਣੀ ਦਾ ਅਭਿਆਸ ਕਰਦੇ ਨੇ, ਜਿਹੜਾ ਪੰਜ ਬਾਣੀ ਦਾ ਪਰਪੱਕ ਹੋਵੇ, ਇਹ ਉਹਨਾਂ ਦੀ ਗੱਲ ਹੈ। ਫਿਰ ਉਹਨਾਂ ਨੂੰ ਕਿਹੜਾ ਦੁੱਖ ਹੈ ਜਿਹੜਾ ਤੰਗ ਕਰ ਸਕਦਾ ਹੈ। ਸੋ ਅੱਜ ਸਾਧ ਸੰਗਤ ਜੀ ਇੱਕ ਹੱਡ ਬੀਤੀ ਆਪ ਦੇ ਨਾਲ ਸਾਂਝੀ ਕਰਦੇ ਹਾਂ, ਤਾਂ ਜੋ ਹਿਰਦੇ ਵਿੱਚ ਸ਼ਰਧਾ ਬਣ ਆਵੇ, ਪ੍ਰੇਮ ਬਣ ਆਵੇ, ਭਾਵਨਾ ਬਣ ਆਵੇ। ਅਸੀਂ ਵੀ ਜੋ ਵਿਲਕ ਰਹੇ ਹਾਂ, ਦੁੱਖਾਂ ਦੇ ਵਿੱਚ ਦੁਖੀ ਹੋ ਰਹੇ ਹਾਂ, ਅਸੀਂ ਉਸ ਜੁਗਤੀ ਨੂੰ ਅਪਣਾਈਏ ਤਾਂ ਜੋ ਅਸੀਂ ਵੀ ਸੁੱਖ ਪ੍ਰਾਪਤ ਕਰ ਸਕੀਏ। ਸੋ ਸਾਧ ਸੰਗਤ ਜੀ, ਇੱਕ ਵੀਰ ਆਪਣੀ ਹੱਡ ਬੀਤੀ ਸੁਣਾਉਂਦਾ ਏ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸਦਾ ਹੀ ਸੁੱਖ ਦਿੰਦੇ ਨੇ।
ਸੋ ਜਿਹੜਾ ਵੀ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਇਹ ਪ੍ਰਭ ਦੀ, ਉਹ ਗੁਰੂ ਨਾਨਕ ਦੀ ਵਡਿਆਈ ਹੈ। ਉਹ ਜਿਹੜਾ ਵੀ ਉਹਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਉਹਨੂੰ ਆਪਣੇ ਗਲੇ ਦੇ ਨਾਲ ਲਾ ਲੈਂਦਾ ਹੈ। ਉਹ ਸੱਚੇ ਪਾਤਸ਼ਾਹ ਦਾ ਕੋਈ ਅੰਤ ਨਹੀਂ ਪਾ ਸਕਦਾ। ਉਹ ਜਿਹੜਾ ਵੀ ਉਹਦੀ ਸ਼ਰਨੀ ਪੈ ਜਾਂਦਾ ਹੈ, ਸਿਰਫ ਉਹਨੂੰ ਨਮਸਕਾਰ ਕਰਕੇ ਹੀ, ਸਾਧ ਸੰਗਤ ਜੀ, ਐਸੇ ਗੁਰੂ ਨੂੰ ਨਮਸਕਾਰ ਕਰਦਿਆਂ ਹੀ ਸੁੱਖ ਪ੍ਰਾਪਤ ਹੋ ਜਾਂਦੇ ਨੇ। ਮਨ ਤੇ ਤਨ ਦੇ ਜਿਹੜੇ ਰੋਗ ਨੇ ਉਹ ਦੂਰ ਹੋਣ ਲੱਗ ਜਾਂਦੇ ਨੇ। ਸੋ ਉਹ ਵੀਰ ਆਪਣੀ ਹੱਡ ਬੀਤੀ ਸੁਣਾਉਂਦੇ, ਕਹਿੰਦੇ ਨੇ ਕਿ ਮੈਂ ਨਿਊਜ਼ੀਲੈਂਡ ਦੇ ਵਿੱਚ ਰਹਿੰਦਾ ਸਾਂ, ਚੰਗੀ ਕਮਾਈ ਕਰਦਾ ਸਾਂ, ਘਰ ਪੈਸਾ ਭੇਜਦਾ ਸਾਂ। ਪਿੱਛੋਂ ਦੋ ਭੈਣਾਂ ਦੇ ਰਿਸ਼ਤੇ ਪੱਕੇ ਹੋ ਗਏ। ਸੋਚਿਆ ਸੀ ਕਿ ਦੋ ਸਾਲ ਬਾਅਦ ਜਾਵਾਂਗਾ, ਵਿਆਹ ਕਰਾਂਗਾ। ਕਹਿੰਦਾ ਉੱਥੇ ਇਹੋ ਖੇਡ ਬਣੀ ਕਿ ਮੈਂ ਡਿਪੋਰਟ ਹੋ ਕੇ ਘਰ ਆ ਗਿਆ। ਕੋਈ ਪਤਾ ਵੀ ਨਾ ਚੱਲਿਆ। ਜਿਹੜੇ ਲੋਕਾਂ ਕੋਲੋਂ ਪੈਸੇ ਫੜੇ ਸੀ ਥੋੜ੍ਹੇ ਬਹੁਤ, ਉਹ ਵੀ ਮੇਰੇ ਸਿਰ ਖੜ੍ਹੇ ਰਹੇ। ਮੇਰਾ ਬਾਪੂ ਸ਼ੁਰੂ ਤੋਂ ਨਹੀਂ ਸੀ, ਛੋਟੇ ਹੁੰਦਿਆਂ ਹੀ ਬਾਪੂ ਚੜ੍ਹਾਈ ਕਰ ਗਿਆ ਸੀ। ਸੋ ਘਰ ਦਾ ਖਰਚਾ ਸਾਰਾ ਮੈਂ ਹੀ ਕਰਦਾ ਸਾਂ, ਆਪ ਹੀ ਹੰਢਾਉਂਦਾ ਸਾਂ, ਆਪ ਹੀ ਕਮਾਉਂਦਾ ਸਾਂ। ਥੋੜ੍ਹੀ ਬਹੁਤ ਜਿਹੜੀ ਜ਼ਮੀਨ ਸੀ ਉਹਦੇ ਵਿੱਚ ਪਹਿਲਾਂ ਖੇਤੀਬਾੜੀ ਕਰਦਾ ਸਾਂ, ਉਹਨੂੰ ਵੇਚ ਕੇ ਮੈਂ ਬਾਹਰ ਗਿਆ ਸਾਂ। ਸੋ ਉੱਥੇ ਜਾ ਕੇ ਵੀ ਇਹੋ ਜਿਹੀ ਕਿਸਮਤ ਮੇਰੀ ਕਿ ਮੈਨੂੰ ਵਾਪਸ ਹੋਣਾ ਪੈ ਗਿਆ। ਦੋਵੇਂ ਭੈਣਾਂ ਦੇ ਵਿਆਹ ਸੀ। ਸੋ ਜੋ ਥੋੜ੍ਹੇ ਬਹੁਤ ਪੈਸੇ ਜੋੜੇ ਸੀ ਜਾਂ ਇਕੱਠੇ ਕੀਤੇ ਸੀ ਜਾਂ ਘਰ ਵਿੱਚ ਕੋਈ ਸੋਨਾ ਸੀ ਜਾਂ ਫਿਰ ਲੋਕਾਂ ਕੋਲ ਥੋੜ੍ਹੇ ਬਹੁਤ ਪੈਸੇ ਫੜ ਕੇ ਮੈਂ ਸੋਚਿਆ ਕਿ ਭੈਣਾਂ ਦਾ ਵਿਆਹ ਤਾਂ ਕਰੀਏ, ਕਿ ਬਾਅਦ ਵਿੱਚ ਆਪਣਾ ਵੇਖਾਂਗੇ, ਬਾਅਦ ਵਿੱਚ ਬਣਾਵਾਂਗੇ ਘਰ, ਬਾਕੀ ਕੰਮ ਦੀ ਕੋਈ ਗੱਲ ਨਹੀਂ, ਸਿਰਫ ਭੈਣਾਂ ਦਾ ਪਹਿਲਾਂ ਕਾਰਜ ਕਰ ਲਈਏ। ਕਹਿੰਦੇ ਮਹਾਰਾਜ ਦੀ ਕਿਰਪਾ ਹੋਈ, ਚਲੋ ਭੈਣਾਂ ਦੇ ਵਿਆਹ ਤਾਂ ਹੋ ਗਏ। ਅਤੇ ਲੋਕਾਂ ਕੋਲੋਂ ਪੈਸਾ ਫੜ ਕੇ ਸਭ ਕੁਛ ਕੀਤਾ ਸੀ। ਜਦ ਹੁਣ ਪੈਸਾ ਜਿਹੜਾ ਸੀ ਲੋਕਾਂ ਕੋਲੋਂ ਫੜਿਆ ਸੀ, ਉਧਾਰ ਫੜਿਆ ਸੀ ਥੋੜ੍ਹੇ ਸਮੇਂ ਦਾ, ਉਹਨਾਂ ਨੂੰ ਕਹਿ ਕੇ ਕਿ ਇੰਨੇ ਨੂੰ ਪੈਸੇ ਲੁਟਾ ਦਾਂਗਾ, ਆਪਣਾ ਪੈਸਾ ਨਹੀਂ ਸੀ। ਸੋ ਸਾਧ ਸੰਗਤ ਜੀ, ਅਸੀਂ ਸਭ ਜਾਣਦੇ ਹਾਂ ਜਦੋਂ ਅਸੀਂ ਲੋਕਾਂ ਦੀ ਇਲਾਜ ਲਈ ਕੁਝ ਖਰਚਾ ਕਰੀਏ, ਫਿਰ ਥੱਲੇ ਵੀ ਆਪ ਨੂੰ ਆਉਣਾ ਪੈਂਦਾ ਹੈ। ਕੋਈ ਸਾਡੇ ਆਣ ਕੇ ਬਾਂਹ ਨਹੀਂ ਫੜਦਾ, ਸੋ ਬੰਦਾ ਦੱਬਿਆ ਜਾਂਦਾ ਹੈ। ਪਰ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਲੋਕਾਂ ਨੂੰ ਨਾ ਵੇਖ, ਲੋਕਾਂ ਵਿੱਚ ਆਪਣਾ ਨੱਕ ਨਾ ਵੇਖ, ਲੋਕਾਂ ਨੂੰ ਨਾ ਦਿਖਾ ਕਿ ਮੈਂ ਕਿੰਨਾ ਵੱਡਾ ਵਿਆਹ ਕੀਤਾ ਹੈ। ਆਪਣਾ ਘਰ ਵੇਖ, ਆਪਣੇ ਵੱਲ ਵੇਖ ਕਿ ਮੈਂ ਅਗਲੇ ਆਉਣ ਵਾਲੇ ਦਿਨਾਂ ਵਿੱਚ ਜਾਂ ਸਾਲਾਂ ਵਿੱਚ ਸੁਖੀ ਰਹਾਂਗਾ। ਜੇ ਮੈਂ ਇੰਨਾ ਖਰਚਾ ਕਰਾਂਗਾ, ਕਿਵੇਂ ਮੈਂ ਆਪਣੀ ਜ਼ਿੰਦਗੀ ਗੁਜ਼ਾਰਾਂਗਾ? ਉਹ ਵੀਰ ਕਹਿੰਦਾ ਕਿ ਮੈਂ ਇੰਨਾ ਕੁ ਖਰਚਾ ਕਰ ਲਿਆ ਕਿ ਲੋਕਾਂ ਫੜ ਕੋ ਫੜ ਫੜ ਕੇ ਕੋਈ ਨਹੀਂ ਲੱਥੇ, ਜਿੰਨੇ ਵਿਆਹ 'ਤੇ ਲਾਗੇ ਲਾਗੇ, ਬਸ ਕੋਈ ਪੈਸਾ ਹੁਣ ਲੱਥਦਾ ਨਹੀਂ। ਪਰ ਮੈਨੂੰ ਕਹਿੰਦਾ ਕਿ ਹੁਣ ਕੰਮ ਵੀ ਕੋਈ ਨਾ ਲੱਭੇ, ਕੋਈ ਕਮਾਈ ਨਹੀਂ ਹੋਈ। ਭੈਣਾਂ ਦੇ ਜਿਹੜੇ ਵਿਆਹ ਵਾਸਤੇ ਪੈਸੇ ਚੁੱਕੇ ਸੀ ਕਿੱਥੋਂ ਮੋੜਨੇ ਸੀ? ਜਦੋਂ ਭੈਣਾਂ ਦੇ ਵਿਆਹ ਕੀਤੇ, ਮੈਨੂੰ ਦੋ ਕੁ ਮਹੀਨੇ ਬਾਅਦ ਵੀਰ ਦੱਸਦਾ ਕਿ ਸੱਟ ਲੱਗੀ।
ਮੇਰੇ ਲੱਕ ਦੀ ਰੀੜ੍ਹ ਦੀ ਹੱਡੀ 'ਤੇ ਸੱਟ ਲੱਗੀ, ਮੈਂ ਬਹੁਤ ਸਮ ਲੰਮਾ ਸਮਾਂ ਬਹਿ ਨਹੀਂ ਸੀ ਸਕਦਾ, ਤੁਰ ਫਿਰ ਨਹੀਂ ਸੀ ਸਕਦਾ ਜ਼ਿਆਦਾ, ਨਾ ਭਾਰਾ ਕੰਮ ਕਰ ਸਕਦਾ ਸੀ। ਕਹਿੰਦਾ ਹੁਣ ਲੋਕਾਂ ਜਿਨ੍ਹਾਂ ਕੋਲ ਪੈਸੇ ਲਏ ਸੀ, ਉਹ ਛੇ ਛੇ ਮਹੀਨੇ ਦਾ ਸਮਾਂ ਲਿਆ ਸੀ, ਉਹ ਵੀ ਲੰਘ ਗਿਆ, ਵਿਆਜ ਵੀ ਨਹੀਂ ਦਿੱਤਾ ਗਿਆ। ਹੁਣ ਲੋਕ ਜਿਹੜੇ ਨੇ ਘਰ ਆਉਣੇ ਸ਼ੁਰੂ ਹੋ ਗਏ ਲੱਭਦਿਆਂ ਲੱਭਦਿਆਂ। ਉਹ ਵੀਰ ਦੱਸਦਾ ਕਿ ਮੈਂ ਟਾਲਦਿਆਂ ਟਾਲਦਿਆਂ ਦੋ ਕੁ ਸਾਲ ਲੰਘਾਏ, ਤਰਲੇ ਮਿੰਨਤਾਂ ਕਰਕੇ, ਹੱਥ ਜੋੜ ਕੇ ਕਿ ਭਾਈ ਕੋਈ ਨਹੀਂ ਦੇ ਦਿਆਂਗੇ। ਮੇਰੀ ਮਾਤਾ ਨੇ ਵੀ ਹੱਥ ਜੋੜਨੇ, ਭੈਣਾਂ ਤੱਕ ਅਸੀਂ ਖਬਰ ਨਹੀਂ ਪਹੁੰਚਣ ਦਿੱਤੀ ਕਿ ਇੱਥੇ ਅਸੀਂ ਕਿਵੇਂ ਟਾਈਮ ਪਾਸ ਕਰ ਰਹੇ ਹਾਂ। ਦੋ ਢਾਈ ਸਾਲ ਇੱਦਾਂ ਹੀ ਲੋਕਾਂ ਦੀਆਂ ਮਿੰਨਤਾਂ ਤਰਲੇ ਕਰਕੇ ਕਹਿੰਦੇ ਕਿ ਮੈਂ ਟਾਈਮ ਲੰਘਾਇਆ। ਇੱਕ ਵਾਰ ਕਹਿੰਦੇ ਕਿ ਮੈਂ ਬੈਠਾ ਸਾਂ, ਕਿਸੇ ਨੇ ਨਾ ਮੇਰੇ ਨਾਲ ਗੱਲ ਕੀਤੀ, ਉਹ ਮੇਰਾ ਯਾਰ ਸੀ, ਮਿੱਤਰ ਸੀ ਕੋਈ। ਉਹ ਕਹਿਣ ਲੱਗਾ ਤੂੰ ਫਿਕਰ ਨਾ ਕਰਿਆ ਕਰ, ਗੁਰੂ ਮਹਾਰਾਜ ਨੂੰ ਯਾਦ ਕਰਿਆ ਕਰ। ਉਹ ਚੰਗੇ ਗੁਰਮੁਖ ਖਿਆਲਾਂ ਵਾਲਾ ਸੀ। ਕਹਿੰਦਾ ਕਿ ਮੇਰਾ ਦੋਸਤ ਕਹਿੰਦਾ ਮੈਨੂੰ ਕਹਿਣ ਲੱਗਾ ਕਿ ਤੂੰ ਸ਼ਹੀਦਾਂ ਨੂੰ ਚੇਤੇ ਕਰਿਆ ਕਰ, ਸਭੇ ਕਾਰਜ ਰਾਸ ਹੋਣਗੇ। ਕਹਿੰਦੇ ਜਿਸ ਦਿਨ ਉਹਨੇ ਮੈਨੂੰ ਕਿਹਾ ਨਾ, ਮੈਂ ਗੁਰੂ ਚਾ ਘਰ ਜਾ ਕੇ ਬੇਨਤੀ ਕੀਤੀ, ਉਸੇ ਦਿਨ ਮੈਨੂੰ YouTube 'ਤੇ ਇੱਕ ਵੀਡੀਓ ਮਿਲੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਕਿਸੇ ਦਾ ਕਰਜ਼ਾ ਲਾਹ ਦਿੱਤਾ। ਐਵੇਂ ਐਵੇਂ ਕਹਿੰਦਾ ਕਿ ਸਾਰੀ ਮੈਂ ਵੀਡੀਓ ਸੁਣੀ। ਕਹਿੰਦਾ ਉਹ ਸੁਣ ਕੇ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਅਰਦਾਸ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਮੈਂ ਵੀ ਬੜਾ ਕਰਜ਼ਾਈ ਹਾਂ, ਲੋਕਾਂ ਘਰ ਲੋਕਾਂ ਕੋਲ ਪੈਸੇ ਉਧਾਰ ਫੜੇ ਨੇ ਧੀਆਂ ਦੇ ਵਿਆਹ ਕਰਨ ਵਾਸਤੇ, ਭੈਣਾਂ ਦੇ ਵਿਆਹ ਕਰਨ ਵਾਸਤੇ। ਹੁਣ ਲੋਕ ਘਰ ਆਉਂਦੇ ਨੇ, ਗਾਲਾਂ ਕੱਢਦੇ ਨੇ, ਬੜਾ ਕੁਛ ਬੋਲਦੇ ਨੇ, ਗੱਲਾਂ ਕਰਦੇ ਨੇ। ਮੈਂ ਰਸਤੇ 'ਚ ਵੀ ਨਹੀਂ ਜਾ ਸਕਦਾ। ਮੈਂ ਉਦੋਂ ਘਰ ਜਾਂਦਾ ਜਦੋਂ ਸੂਰਜ ਛਿਪ ਜਾਂਦਾ ਹੈ ਕਿ ਕੋਈ ਵੇਖ ਨਾ ਲਵੇ, ਸੂਰਜ ਚੜ੍ਹਨ ਤੋਂ ਪਹਿਲਾਂ ਘਰੋਂ ਨਿਕਲ ਜਾਂਦਾ ਹੈ। ਸੋ ਕਹਿੰਦਾ ਕਿ ਮੈਨੂੰ ਹੁਣ ਡਰ ਲੱਗਦਾ ਹੈ ਕਿਉਂਕਿ ਲੋਕ ਬੜਾ ਬੋਲਦੇ ਨੇ। ਕਹਿੰਦਾ ਕਿ ਮੇਰੀ ਹਾਲਾਤ ਬੜੀ ਮੰਦੀ ਹੋ ਗਈ ਹੈ, ਮੈਂ ਬਹੁਤ ਦੁਖੀ ਹਾਂ, ਪਰੇਸ਼ਾਨ ਹਾਂ। ਮੈਂ ਬਾਬਾ ਦੀਪ ਸਿੰਘ ਦੇ ਦਰ 'ਤੇ ਜਾ ਕੇ ਕਹਿੰਦਾ ਕਿ ਇੱਦਾਂ ਬੇਨਤੀ ਕੀਤੀ, ਖੜ੍ਹ ਕੇ ਉੱਥੇ ਭੁੱਬਾਂ ਮਾਰ ਮਾਰ ਕੇ ਅਰਦਾਸ ਕੀਤੀ ਕਿ ਮਹਾਰਾਜ ਕੋਈ ਤੇ ਰਸਤਾ ਦੱਸੋ, ਕਿਰਪਾ ਕਰੋ ਮੇਰੇ 'ਤੇ, ਮੈਨੂੰ ਕੋਈ ਕਿਰਤ ਮਿਲ ਜਾਵੇ, ਕੋਈ ਇਹੋ ਜਿਹਾ ਰਾਹ ਮਿਲ ਜਾਵੇ, ਆਪ ਜੀ ਦੀ ਮਿਹਰ ਹੋ ਜਾਵੇ, ਮਿਹਰ ਕਰੋ ਕਿ ਮੇਰਾ ਕਰਜ਼ਾ ਲੱਥ ਜਾਵੇ। ਕਹਿੰਦਾ ਕਿ ਇਹ ਅਰਦਾਸ ਬੇਨਤੀ ਕਰਕੇ ਮੈਂ ਘਰ ਆਉਂਦਾ ਏ। ਕਹਿੰਦਾ ਕਿ ਮੈਂ ਮਾਤਾ ਨੂੰ ਕਹਿੰਦਾ ਕਿ ਮੰਮੀ ਕੀ ਕਰੀਏ, ਕਿਹੜਾ ਕੰਮ ਕਰੀਏ, ਕਿਹੜੀ ਚੀਜ਼ ਵੇਚੀਏ ਕਿ ਲੋਕਾਂ ਦੇ ਪੈਸੇ ਲਾਹੀਏ। ਅਜੇ ਗੱਲਾਂ ਕਰਦੇ ਹੀ ਸਾਂ, ਕਹਿੰਦੇ ਇੱਕ ਜਿਹੜੀ ਅਸੀਂ ਪੈਸੇ ਲਏ ਸੀ ਉਹ ਬੀਬੀ ਨੂੰ ਨਾਲ ਲੈ ਕੇ, ਭਾਵ ਉਹ ਬੰਦਾ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਆ ਗਿਆ। ਕਹਿੰਦੇ ਉਹ ਬੰਦਾ ਕੁਝ ਬੋਲਿਆ ਨਹੀਂ, ਪਰ ਜਿਹੜੀ ਉਹਦੀ ਘਰਵਾਲੀ ਸੀ ਉਹ ਮੈਨੂੰ ਗਾਲਾਂ ਕੱਢਣ ਲੱਗੀ, ਬਹੁਤ ਮਾੜਾ ਬੋਲੀ ਕਿ ਅਸੀਂ ਵੇਖ ਲਾਂਗੇ ਤੁਹਾਨੂੰ, ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ। ਕਹਿੰਦਾ ਕਿ ਮੈਂ ਹੱਥ ਜੋੜ ਕੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ ਤੁਸੀਂ ਵੇਖ ਲਓ, ਇਹ ਗੱਲਾਂ ਮੈਂ ਸੁਣਦਾ ਹਾਂ, ਬਿਲਕੁਲ ਸਹਿਣ ਨਹੀਂ ਹੁੰਦੀਆਂ, ਕਿਰਪਾ ਕਰਕੇ ਮੇਰਾ ਕਾਰਜ ਕਰ ਦਿਓ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰਾਂਗਾ। ਮੈਂ ਬਹੁਤ ਪਰੇਸ਼ਾਨ ਹਾਂ, ਇਹੋ ਹੀ ਸੋਚਾਂ ਸੋਚਦਿਆਂ ਲੰਘ ਜਾਣੀ ਹੈ, ਦਿਨ ਚੜ੍ਹਨਾ ਇਹੋ ਹੀ ਸੋਚਣਾ ਕਿ ਕੋਈ ਆ ਨਾ ਜਾਵੇ ਕਿਤੇ, ਬੂਹਾ ਹਵਾ ਨਾ ਖੜਕਣਾ ਤੇ ਮੈਂ ਸੋਚਣਾ ਕੋਈ ਮੰਗਣ ਵਾਲਾ ਆ ਗਿਆ। ਮਾਂ ਨੂੰ ਕਹਿਣਾ, ਮਾਂ ਬੂਹਾ ਖੋਲ੍ਹ ਕੇ ਵੇਖ ਕੌਣ ਆ, ਕਹਿ ਦੇਈਂ ਮੁੰਡਾ ਘਰੇ ਨਹੀਂ ਹੈਗਾ, ਕਹਿ ਦੇਈਂ ਉਹਨੇ ਪੰਜ ਛੇ ਦਿਨਾਂ ਨੂੰ ਆਉਣਾ। ਐਦਾਂ ਕਹਿੰਦਾ ਕਹਿੰਦਾ ਮੇਰੇ ਹਾਲਾਤ ਬਣੇ, ਬੜਾ ਦੁਖੀ, ਬੜਾ ਪਰੇਸ਼ਾਨ ਹੋਇਆ ਸੀ ਮੈਂ। ਸੋ ਸਾਧ ਸੰਗਤ ਜੀ, ਸੱਚ ਹੈ, ਜਦੋਂ ਅਸੀਂ ਕਿਸੇ ਕੋਲੋਂ ਕੁਛ ਲੈਂਦੇ ਹਾਂ ਫਿਰ ਸਾਡੇ ਕੋਲ ਮੋੜਿਆ ਨਹੀਂ ਜਾਂਦਾ, ਫਿਰ ਇਹੋ ਜਿਹਾ ਸਮਾਂ ਬਣ ਆਉਂਦਾ ਏ, ਇਹੋ ਜਿਹੇ ਹਾਲਾਤ ਬਣ ਆਉਂਦੇ ਨੇ, ਉਸ ਵੇਲੇ ਫਿਰ ਬੰਦਾ ਲੁਕਦਾ ਏ। ਸਤਿਗੁਰ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ ਕਿ ਕਿਸੇ ਕੋਲੋਂ ਵਿਆਜੀ ਪੈਸਾ ਨਹੀਂ ਲੈਣਾ, ਕਿਸੇ ਨੂੰ ਗੁਰਸਿੱਖ ਨੇ ਵਿਆਜੀ ਪੈਸਾ ਦੇਣਾ ਨਹੀਂ। ਇੱਥੋਂ ਮਹਾਰਾਜ ਨੇ ਰੋਕਿਆ ਸੀ ਕਿ ਥੋੜ੍ਹੀ ਖਾ ਲਓ ਪਰ ਵਿਆਜੀ ਪੈਸਾ ਨਾ ਲਓ ਕਿਸੇ ਕੋਲੋਂ, ਨਾ ਵਿਆਜੀ ਦਵੋ, ਨਾ ਪਿਆਸ, ਨਾ ਵਿਆਜੀ ਪੈਸਾ ਦਵੋ ਤੇ ਨਾ ਲਵੋ। ਸੋ ਜੋ ਤੁਹਾਡੇ ਕੋਲ ਹੈ ਉਹਦੇ 'ਚ ਗੁਜ਼ਾਰਾ ਕਰੋ, ਚੰਗੀ ਰੋਟੀ ਚੱਲ ਪਵੇਗੀ, ਪਰ ਕਰਮ ਨਾਸ਼ ਕਰ ਦਿੰਦਾ ਹੈ ਸਾਧ ਸੰਗਤ ਜੀ ਅਜਿਹਾ ਪੈਸਾ। ਖਾਲਸਾ ਜੀ, ਮਹਾਰਾਜ ਨੇ ਹਦਾਇਤਾਂ ਦਿੱਤੀਆਂ ਸੀ। ਅੱਜ ਸਾਰਾ ਸੰਸਾਰ ਕਹਿੰਦਾ ਕਿ ਅਸੀਂ ਕੰਮ ਨਾ ਕਰੀਏ, ਕੋਈ ਤੇ ਬਹਿ ਕੇ ਖਾਈਏ, ਸਾਨੂੰ ਕੰਮ ਨਾ ਕਰਨਾ ਪਵੇ, ਆਹ ਲੋਕਾਂ ਨੂੰ ਪੈਸੇ ਵੰਡ ਦਈਏ ਵੀ ਅੱਜ ਉਹਦੇ ਵਿੱਚੋਂ ਖਾਈਏ। ਪਰ ਸਤਿਗੁਰ ਕਹਿੰਦੇ ਨੇ ਤੇਰੇ ਕਰਮਾਂ ਨੂੰ ਗਾਲ ਦੇਵੇਗਾ ਇਹ ਵਿਆਜ, ਜਿਹੜਾ ਵਿਆਜੀ ਪੈਸਾ ਦਿੰਦਾ, ਜਿਹੜੇ ਤੇਰੇ ਸ਼ੁਭ ਗੁਣ ਨੇ ਸਾਰੇ ਖਤਮ ਹੋ ਜਾਣਗੇ, ਤੇਰਾ ਕੋਈ ਸਾਥ ਨਹੀਂ ਦੇਵੇਗਾ ਅੱਗੇ, ਸੋ ਵੀ ਖਤਮ ਹੋ ਜਾਏਗਾ ਜਿਹੜਾ ਤੇਰਾ ਖੁਦ ਦਾ ਪੈਸਾ ਵੀ ਹੋਏਗਾ। ਸੋ ਇਹੋ ਜਿਹਾ ਭਲਿਆ ਕੰਮ ਨਹੀਂ ਕਰਨਾ। ਸੋ ਵੀਰ ਕਹਿੰਦਾ ਕਿ ਮੈਂ ਸ਼ਹੀਦਾਂ ਸਾਹਿਬ ਗਿਆ, ਉੱਥੇ ਸੇਵਾ 'ਚ ਲੱਗਾ, ਬੜਾ ਜਿਹੜਾ ਮੇਰਾ ਮਨ ਸੀ ਭੁੱਲ ਗਿਆ, ਸਾਰੀਆਂ ਚਿੰਤਾਵਾਂ ਨੂੰ ਭੁੱਲ ਗਿਆ ਕਿ ਮੈਂ ਕਿਸੇ ਦੇ ਪੈਸੇ ਦੇਣੇ ਨੇ। ਕਹਿੰਦਾ ਕਿ ਮੈਨੂੰ ਉੱਥੇ ਪਤਾ ਲੱਗਾ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਉਣ ਦਾ। ਕਹਿੰਦਾ ਕਿ ਮੈਂ ਵੀ ਅਰਦਾਸ ਕੀਤੀ ਕਿ ਖੰਡੇ ਵਾਲੇ ਬਾਪੂ ਦੇ ਅੱਗੇ ਕਿ ਹੇ ਬਾਬਾ ਦੀਪ ਸਿੰਘ ਜੀ, ਤੁਸੀਂ ਹਾਜ਼ਰ ਨਾਜ਼ਰ ਜੀ, ਇੰਨੀ ਸੰਗਤ ਦੇ ਇੱਥੇ ਕਰਜ਼ੇ ਲੱਥਦੇ ਨੇ, ਕਾਰਜ ਰਾਸ ਹੁੰਦੇ ਨੇ, ਮੇਰੇ 'ਤੇ ਵੀ ਕਿਰਪਾ ਕਰ ਦਿਓ, ਮੈਂ ਵੀ ਬਹੁਤ ਗਰੀਬ ਹਾਂ, ਮੈਂ ਵੀ ਚੁਪਹਿਰਾ ਸਾਹਿਬ ਵਿੱਚ ਬੈਠਣ ਲੱਗਾ, ਮੇਰੇ 'ਤੇ ਵੀ ਕਿਰਪਾ ਕਰੋ। ਸੋ ਮਹਾਰਾਜ ਕਿਸੇ ਹੀਲੇ ਵਸੀਲੇ ਮੇਰੇ ਪੈਸੇ ਲਾਹ ਦਿਓ, ਕੋਈ ਹੀਲਾ ਵਸੀਲਾ ਕਰੋ, ਮਿਹਰ ਕਰੋ ਕਿ ਮੇਰੇ ਪੈਸੇ ਲੱਥ ਜਾਣ। ਕਹਿੰਦਾ ਕਿ ਮੈਂ ਗੱਲਬਾਤ ਕੀਤੀ ਮਹਾਰਾਜ ਨੇ, ਮਤਲਬ ਮਹਾ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੈਂ ਚੁਪਹਿਰਾ ਸਾਹਿਬ 'ਚ ਬੈਠਿਆ, ਚੁਪਹਿਰਾ ਸਾਹਿਬ ਕੱਟਿਆ, ਘਰ ਆਇਆ। ਕਹਿੰਦਾ ਮਾਤਾ ਨੂੰ ਦੱਸਿਆ ਕਿ ਅੱਜ ਮੈਂ ਉੱਥੇ ਚੁਪਹਿਰਾ ਸਾਹਿਬ ਦੀ ਸੇਵਾ ਨਿਭਾ ਕੇ ਆਇਆ। ਲੋਕੀ ਕਹਿੰਦੇ ਨੇ ਚੁਪਹਿਰਾ ਸਾਹਿਬ 'ਚ ਸੇਵਾ ਨਿਭਾਈ, ਬਾਬਾ ਦੀਪ ਸਿੰਘ ਜੀ ਬੜੇ ਪ੍ਰਸੰਨ ਹੁੰਦੇ ਨੇ, ਕਿਉਂਕਿ ਉੱਥੇ ਬਾਣੀ ਪੜ੍ਹੀ ਜਾਂਦੀ ਹੈ, ਜਾਪ ਕੀਤਾ ਜਾਂਦਾ ਹੈ। ਸੋ ਕਹਿੰਦਾ ਮੈਂ ਵੀ ਉੱਥੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਿਆ ਕਰਨੀ। ਸੋ ਕਹਿੰਦੇ ਕਿ ਅਗਲੀ ਵਾਰੀ ਜਦੋਂ ਮੈਂ ਜਾਂਦਾ ਉੱਥੇ ਇੱਕ ਗੁਰਮੁਖ ਪਿਆਰਾ ਟੱਕਰਿਆ, ਤੇ ਕਹਿੰਦਾ ਕਿ ਉੱਥੇ ਅਗਲੀ ਵਾਰੀ ਮੈਨੂੰ ਇੱਕ ਗੁਰਮੁਖ ਟੱਕਰਿਆ। ਕਹਿੰਦਾ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਚੁਪਹਿਰੇ ਵੀ ਸੱਤ ਕੱਟ ਲਏ ਆ, ਪਰ ਮੇਰਾ ਕਾਰਜ ਅਜੇ ਵੀ ਰਾਸ ਨਹੀਂ ਹੋਇਆ, ਕਿ ਮੈਨੂੰ ਕੋਈ ਜੁਗਤੀ ਦੱਸ ਦਿਓ। ਕਹਿੰਦੇ ਕਿ ਉਹ ਗੁਰਮੁਖ ਪੁੱਛਣ ਲੱਗੇ, ਭਾਈ ਘਰੇ ਜਾ ਕੇ ਕੀ ਕਰਦਾ ਹੁੰਦਾ ਹੈ? ਕਹਿੰਦੇ ਕਿ ਮੈਂ ਕਿਹਾ ਕਿ ਬਾਬਾ ਜੀ ਮੈਂ ਕੁਛ ਨਹੀਂ ਕਰਦਾ ਹੁੰਦਾ। ਕਹਿੰਦੇ ਫਿਰ ਬਾਣੀ ਕਦੋਂ ਪੜ੍ਹਦਾ ਹੁੰਦਾ ਹੈ? ਕਹਿੰਦਾ ਮੈਂ ਅਗਲੇ ਚੁਪਹਿਰੇ 'ਤੇ ਬਾਣੀ ਪੜ੍ਹਦਾ ਹਾਂ। ਕਹਿੰਦਾ ਫਿਰ ਤੇਰੇ ਕਾਰਜ ਕਿਵੇਂ ਰਾਸ ਹੋਣਗੇ? ਸਾਢੇ ਚਾਰ ਵਜੇ ਤੂੰ ਇੱਥੇ ਬਾ ਸਾਢੇ ਚਾਰ ਘੰਟੇ ਇੱਥੇ ਬਾਣੀ ਪੜ੍ਹ ਲੈਂਦਾ ਆ, ਕਾਰਜ ਰਾਸ ਤਾਂ ਹੀ ਹੋਣਗੇ ਜੇ ਤੂੰ ਘਰ ਜਾ ਕੇ ਵੀ ਬਾਣੀ ਪੜ੍ਹੇਗਾ।
ਘਰ ਜਾ ਕੇ ਵੀ ਬਾਣੀ ਪੜ੍ਹਨੀ ਪਵੇਗੀ, ਫਿਰ ਹੀ ਗੁਰੂ ਸਾਹਿਬ ਸ਼ਹੀਦ ਸਿੰਘ ਖੁਸ਼ ਹੋਣਗੇ। ਤੇ ਕਹਿੰਦੇ ਕਿ ਉਹ ਗੁਰਮੁਖ ਪਿਆਰੇ ਕਹਿੰਦੇ ਨੇ ਕਿ ਸਾਢੇ ਚਾਰ ਵਜੇ ਦਾ ਸਮਾਂ ਮਿੱਥ ਲੈ, ਪਹਿਲਾਂ ਉੱਠ ਕੇ ਕੇਸੀ ਇਸ਼ਨਾਨ ਕਰਨਾ, ਨਹਾਉਣਾ, ਫਿਰ ਬਾਣੀ ਦੇ ਜਾਪ ਕਰਨੇ ਨੇ। ਜਾਪ ਤੋਂ ਬਾਅਦ ਫਿਰ ਤੂੰ ਗੁਰੂ ਘਰ ਜਾ ਕੇ ਅਰਦਾਸ ਕਰਨੀ, ਕੋਈ ਸੇਵਾ ਕਰਨੀ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਘਰ ਵਾਪਸ ਆ ਕੇ ਕੋਈ ਕਾਰਜ ਆਰੰਭਣਾ ਤੇ ਮਿਹਰ ਹੋ ਜਾਏਗੀ। ਫਿਰ ਤੂੰ ਚੁਪਹਿਰੇ ਵੀ ਕੱਟੀ, ਬਾਣੀ ਨਿੱਤਾ ਪ੍ਰਤ ਪੜ੍ਹੀ, ਬਾਣੀ ਪੜ੍ਹੀ ਜਾਈ, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਤੇ ਦਿਨ ਦੇ ਵਿੱਚ ਇੱਕ ਸੁਖਮਨੀ ਸਾਹਿਬ ਦਾ ਪਾਠ ਵੀ ਜ਼ਰੂਰ ਕਰਨਾ। ਉਹ ਵੀਰ ਕਹਿੰਦਾ ਕਿ ਮੈਂ ਇੱਦਾਂ ਹੀ ਕਰਨਾ ਸ਼ੁਰੂ ਕੀਤਾ। ਜਿਹੜੇ ਪੰਜ ਛੇ ਮਤਲਬ ਚੁਪਹਿਰੇ ਕੱਟੇ ਸੀ, ਉੱਦਾਂ ਕੋਈ ਲਾਭ ਨਹੀਂ ਸੀ ਹੋਇਆ, ਪਰ ਇਹ ਬਾਣੀ ਪੜ੍ਹਨ ਤੋਂ ਬਾਅਦ ਜਿਹੜਾ ਮੈਂ ਚੁਪਹਿਰਾ ਕੱਟਿਆ ਨਾ, ਉਹ ਸੇਵਾ ਨਿਭਾਈ। ਕਹਿੰਦਾ ਕਿ ਮੈਂ ਘਰ ਆਇਆ, ਇੱਕ ਮੇਰੇ ਮਿੱਤਰ, ਪੁਰਾਣੇ ਮਿੱਤਰ ਦਾ ਫੋਨ ਆਇਆ ਮੇਰੇ ਫੋਨ ਨੰਬਰ 'ਤੇ। ਕਹਿੰਦਾ ਕਿ ਮੈਂ ਕਦੀ ਫੋਨ ਬਦਲਿਆ ਨਹੀਂ ਸੀ ਆਪਣਾ, ਮੇਰਾ ਬੜਾ ਪੁਰਾਣਾ ਨੰਬਰ ਸੀ। ਕਹਿੰਦੇ ਕਿ ਉੱਤੇ ਫੋਨ ਆਉਂਦਾ ਮੇਰਾ, ਮੇਰੇ ਦੋਸਤ ਦਾ। ਸੋ ਕਹਿੰਦੇ ਕਿ ਉਹ ਕਿਤੇ ਪਹਿਲਾਂ ਹੀ ਬਾਹਰ ਚਲਿਆ ਗਿਆ ਸੀ। ਕਹਿੰਦਾ ਮੈਨੂੰ ਫੋਨ ਆਇਆ ਤੇ ਮੈਂ ਚੱਕਿਆ, ਬਾਹਰ ਦਾ ਨੰਬਰ ਸੀ। ਕਹਿੰਦਾ ਮੈਨੂੰ ਉਹਨੇ ਦੱਸਿਆ ਵੀ ਮੈਂ ਇੱਦਾਂ ਫਲਾਣਾ ਬੋਲਦਾ। ਕਹਿੰਦਾ ਕਿ ਉਹ ਮੇਰਾ ਯਾਰ ਸੀ, ਮਿੱਤਰ ਸੀ ਬੜਾ ਪੁਰਾਣਾ। ਕਹਿੰਦਾ ਉਹ ਉਹ ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗ ਪਿਆ ਵੀ ਕੀ ਕਰਦਾ ਹੁੰਦਾ ਭਾਈ ਹੁਣ ਤੂੰ। ਕਹਿੰਦਾ ਕਿ ਮੈਂ ਸਾਰੀ ਫੈਮਿਲੀ ਦੀ ਜਿਹੜੀ ਹਾਲਾਤ ਉਹਨੂੰ ਦੱਸੀ। ਉਹਦੀ ਸਾਰੀ ਫੈਮਿਲੀ ਮੇਰੇ ਦੋਸਤ ਦੀ ਕਹਿੰਦਾ ਕਿ ਪੂਰੀ ਬਾਹਰ ਸੀ, ਅਮਰੀਕਾ 'ਚ ਸੀ। ਕਹਿੰਦੇ ਉਹ ਮੈਨੂੰ ਪੁੱਛਦਾ ਵੀ ਤੂੰ ਨਿਊਜ਼ੀਲੈਂਡ ਸੀ, ਤੇ ਕਹਿੰਦਾ ਕਿ ਮੈਂ ਉਹਨੂੰ ਦੱਸਿਆ ਭਰਾਵਾ ਕਿ ਮੈਂ ਤੇ ਹੁਣ ਘਰੇ ਆ ਗਿਆ, ਮੈਂ ਬੜਾ ਫਸਿਆ ਹੋਇਆ ਹੈ, ਕਿ ਬੜਾ ਫਸਿਆ ਵੀ ਕਰਜ਼ਾ ਬੜਾ ਮੇਰੇ ਮੇਰੇ ਸਿਰ 'ਤੇ। ਤੇ ਕਹਿੰਦਾ ਕਿ ਉਹਨੇ ਦ- ਉਹਨੇ ਕਿਹਾ ਮੈਨੂੰ ਮੇਰੇ ਦੋਸਤ ਨੇ ਕਿ ਕੀ ਗੱਲ ਹੋਈ ਭਰਾ, ਕਿ ਤੂੰ ਦੱਸਿਆ ਵੀ ਨਹੀਂ, ਅਸੀਂ ਤੇ ਜਿਗਰੀ ਯਾਰ ਸੀ, ਸਕੂਲ ਵੀ ਇਕੱਠੇ, ਕਾਲਜ ਵੀ ਇਕੱਠੇ ਪੜ੍ਹੇ, ਤੂੰ ਕਦੀ ਫੋਨ ਵੀ ਨਹੀਂ ਕੀਤਾ। ਕਹਿੰਦਾ ਕਿ ਬੜਾ ਪਹਿਲਾਂ ਸਮਾਂ ਕਿਤੇ ਗੱਲ ਕੀਤੀ ਸੀ, ਉੱਥੋਂ ਉਹਨੇ ਕਿਤੇ ਨੰਬਰ ਲੱਭ ਕੇ ਫਿਰ ਮੈਨੂੰ ਮਤਲਬ ਕਾਲ ਕੀਤੀ। ਕਹਿੰਦਾ ਮੈਂ ਉਹਨੂੰ ਸਾਰੀ ਵਾਰਤਾ ਸੁਣਾਈ ਵੀ ਵੀਰ ਮੈਂ ਬਹੁਤ ਦੁਖੀ ਹਾਂ, ਮੈਂ ਦਿਨੇ ਨਿਕਲਦਾ ਹਾਂ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਤੇ ਸੂਰਜ ਛਿਪਣ ਤੋਂ ਬਾਅਦ ਚ ਆਉਂਦਾ, ਕਿਉਂਕਿ ਇਹ ਮੈਨੂੰ ਬਹੁਤ ਤੰਗ ਤੰਗ ਕੀਤਾ ਹੋਇਆ। ਸੋ ਕਹਿੰਦੇ ਕਿ ਇੱਦਾਂ ਮੈਂ ਆਪਣੇ ਦੋਸਤ ਨੂੰ ਸਾਰੀ ਆਪਣੀ ਹੱਡ ਬੀਤੀ ਦੱਸੀ, ਘਟਨਾ ਦੱਸੀ ਵੀ ਮੈਂ ਬਹੁਤ ਪਰੇਸ਼ਾਨ ਹਾਂ, ਕਰਜ਼ਾ ਚੜ੍ਹਿਆ ਹੋਇਆ ਹੈ। ਕਹਿੰਦਾ ਮੇਰਾ ਦੋਸਤ ਕਹਿੰਦਾ ਕੋਈ ਗੱਲ ਨਹੀਂ, ਫਿਕਰ ਨਾ ਕਰ, ਰੱਬ ਨੂੰ ਚੇਤੇ ਕਰਿਆ ਕਰ, ਮਹਾਰਾਜ ਕਿਰਪਾ ਕਰੂਗਾ। ਕਹਿੰਦਾ ਮੈਂ ਉਹਨਾਂ ਨੂੰ ਗੱਲ ਕਰਨ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਗਿਆ ਆਪਣੇ ਦੋਸਤ ਨਾਲ ਗੱਲ ਕਰਨ ਤੋਂ ਬਾਅਦ 'ਚ। ਕਹਿੰਦਾ ਕਰਦੇ ਕਰਦੇ ਮਹਾਰਾਜ ਅੱਗੇ ਅਰਦਾਸ ਕੀਤੀ, ਸ਼ਹੀਦ ਸਿੰਘੋ ਵੀ ਮੇਰਾ ਜਿਹੜਾ ਯਾਰ ਸੀ ਨਾ, ਜਿਹਦਾ ਹੁਣੇ ਫੋਨ ਆਇਆ ਸੀ, ਉਹ ਤੇ ਪੱਕਾ ਆ, ਪੱਕਾ ਆ ਉੱਥੇ, ਕਿਰਪਾ ਕਰ ਦਿਓ, ਜੇ ਇਹ ਆਪ ਹੀ ਕਹਿ ਦੇਵੇ ਕਿ ਮੈਂ ਤੇਰੀ ਮਦਦ ਕਰ ਦਿੰਦਾ, ਮਿਹਰ ਕਰ ਦਿਓ। ਵੀਰ ਕਹਿੰਦਾ ਮੈਂ ਸੁਖਮਨੀ ਸਾਹਿਬ ਦੀ ਲਾਸਟ ਅਸ਼ਟਪਦੀ ਤੇ ਸੀ, ਮੈਨੂੰ ਫਿਰ ਫੋਨ ਆਇਆ।
ਮੇਰੇ ਦੋਸਤ ਦਾ। ਮੈਂ ਸੋਚਿਆ ਮੈਂ ਪਾਠ ਕਰ ਲਵਾਂ ਫਿਰ ਚੱਕਦਾ। ਇਹਨੇ ਪਾਠ ਕਰਨ ਤੋਂ ਬਾਅਦ ਮੈਂ ਫੋਨ ਜਿਹੜਾ ਸੀ ਉਹਨੂੰ ਦੁਬਾਰਾ ਕੀਤਾ, ਆਪ ਕੀਤਾ। ਕਹਿੰਦੇ ਕਿ ਉਹ ਮੈਨੂੰ ਕਹਿਣ ਲੱਗਾ ਕਿੰਨੇ ਕੁ ਪੈਸੇ ਤੂੰ ਲੋਕਾਂ ਕੋਲ ਫੜੇ ਹੋਏ ਨੇ, ਕਿੰਨਾ ਕੁ ਕਰਜ਼ਾ ਹੈ ਤੇਰੇ ਸਿਰ। ਕਹਿੰਦਾ ਕਿ ਮੈਂ ਉਹਨੂੰ ਦੱਸਿਆ ਦਸ ਲੱਖ ਰੁਪਏ ਦਾ ਕਰਜ਼ਾ ਮੇਰੇ ਸਿਰ 'ਤੇ ਆ। ਕਹਿੰਦੇ ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਰੱਬ ਰੱਬ ਕਰਿਆ ਕਰ, ਗੁਰੂ ਮਹਾਰਾਜ ਆਪੇ ਲਾਹ ਦੇਣਗੇ। ਸੋ ਜਿਹਦੇ ਨਾਲ ਟੈਨਸ਼ਨ, ਜੇ ਜ਼ਿਆਦਾ ਟੈਨਸ਼ਨ ਲਏਗਾ ਤੇ ਤੂੰ ਆਪ ਬਿਮਾਰ ਹੋਏਗਾ, ਟੈਨਸ਼ਨ ਨਾ ਲਿਆ ਕਰ, ਆਰਾਮ ਨਾਲ ਘੁੰਮਿਆ ਕਰ, ਤੇਰੇ ਕੋਈ ਗੋਲੀ ਨਹੀਂ ਮਾਰਨ ਲੱਗਾ, ਫਿਕਰ ਨਾ ਕਰਿਆ ਕਰ। ਕਹਿੰਦਾ ਕਿ ਮੇਰੇ ਮਨ ਨੂੰ ਥੋੜ੍ਹਾ ਧਰਵਾਸ ਆਇਆ, ਮੈਂ ਸੋਚਿਆ ਕਿ ਮੈਨੂੰ ਕਹੂਗਾ ਕਿ ਮਦਦ ਕਰਦਾ। ਕਹਿੰਦਾ ਉਹਨੇ ਵੀ ਇੰਨੀ ਗੱਲ ਨਹੀਂ ਕੀਤੀ, ਕੋਈ ਗੱਲ ਨਹੀਂ ਕੀਤੀ ਕਿ ਮੈਂ ਮਦਦ ਕਰਾਂਗਾ, ਬਸ ਮੈਨੂੰ ਇਹ ਕਿਹਾ ਕਿ ਰੱਬ ਰੱਬ ਕਰਿਆ ਕਰ। ਕਹਿੰਦਾ ਉਸ ਤੋਂ ਬਾਅਦ ਮੈਂ ਅਗਲੇ ਦਿਨ ਚੁਪਹਿਰੇ 'ਤੇ ਜਾਂਦਾ ਹੈ, ਉੱਥੇ ਅਰਦਾਸ ਬੇਨਤੀ ਕੀਤੀ ਅਤੇ ਮੈਂ ਕਿਹਾ ਬਾਬਾ ਜੀ ਮੇਰੇ 'ਤੇ ਮਿਹਰ ਕਰੋ, ਕਿਸੇ ਚੁਪਹਿਰੇ 'ਤੇ ਕਿਰਪਾ ਕਰ ਦਿਓ, ਫਿਰ ਹੀ ਮੈਂ ਅਗਲੇ ਚੁਪਹਿਰੇ 'ਤੇ ਆਊਂਗਾ, ਨਹੀਂ ਤਾਂ ਮੈਂ ਅਗਲੇ ਚੁਪਹਿਰੇ 'ਤੇ ਨਹੀਂ ਆਉਣਾ, ਮੇਰਾ ਮਨ ਨਹੀਂ ਹੋਣਾ ਮਹਾਰਾਜ, ਮੇਰਾ ਮਨ ਥਿੜਕ ਜਾਣਾ ਕਿ ਮੈਂ ਕੋਈ ਵੱਡਾ ਭਗਤ ਤਾਂ ਹੈ ਨਹੀਂ, ਕੋਈ ਐਡਾ ਵੱਡਾ ਸਿੱਖ ਨਹੀਂ, ਮੈਂ ਤਾਂ ਕਲਯੁਗੀ ਜੀਵ ਹਾਂ, ਮੇਰਾ ਮਨ ਨਹੀਂ ਕਰਦਾ, ਬਾਬਾ ਜੀ ਕਿਰਪਾ ਕਰ ਦਿਓ, ਮੈਂ ਚੁਪਹਿਰੇ ਦੀ ਸੇਵਾ ਨਿਭਾਉਣ ਤੋਂ ਬਾਅਦ ਕੋਈ ਖੇਡ ਵਰਤਾ ਦਿਓ। ਸੋ ਕਹਿੰਦਾ ਕਿ ਮੈਂ ਇਹ ਬਾਬਾ ਜੀ ਨਾਲ ਕਿ ਕਿਹਾ ਕਿ ਬਾਬਾ ਜੀ ਮੈਂ ਆਪ ਜੀ ਨਾਲ ਵਾਅਦਾ ਕਰਦਾ, ਮੈਂ ਤੁਹਾਡੇ ਦਰ ਤੋਂ ਬਿਨਾਂ ਕਿਸੇ ਦਰ ਤੋਂ ਨਹੀਂ ਮੰਗਦਾ। ਜਿੰਨਾ ਚਿਰ ਮੈਂ ਇੱਥੇ ਹੋਇਆ, ਜੇ ਮੇਰਾ ਬਾਹਰ ਦਾ ਬਣੋ ਫਿਰ ਮੈਂ ਨਹੀਂ ਆ ਆ ਸਕਦਾ, ਪਰ ਜਿੰਨਾ ਚਿਰ ਮੈਂ ਪੰਜਾਬ ਰਹੂੰਗਾ ਓਨਾ ਚਿਰ ਮੈਂ ਸੇਵਾ ਕਰਦਾ ਰਹੂੰਗਾ। ਵੀਰ ਕਹਿੰਦਾ ਕਿ ਮੈਂ ਇੱਦਾਂ ਅਰਦਾਸ ਬੇਨਤੀ ਕਰਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ 'ਚ ਬੈਠ ਜਾਂਦਾ, ਜਪਜੀ ਸਾਹਿਬ ਦੇ ਪਾਠ ਹੁੰਦੇ ਨੇ, ਚੌਪਈ ਸਾਹਿਬ ਦੇ ਪਾਠ ਹੁੰਦੇ ਨੇ, ਪੰਦਰਾਂ ਕੁ ਮਿੰਟ ਰੈਸਟ ਹੁੰਦੀ ਹੈ ਨਾ। ਕਹਿੰਦਾ ਕਿਸੇ ਨੰਬਰ ਤੋਂ ਮੈਨੂੰ ਮੈਸੇਜ ਆਉਂਦਾ ਹੈ ਕਿ ਆਪਣਾ ਅਕਾਊਂਟ ਨੰਬਰ ਭੇਜ ਜਲਦੀ ਅਤੇ ਸ਼ਾਮ ਨੂੰ ਮੈਨੂੰ ਕਾਲ ਕਰੀਂ। ਕਹਿੰਦਾ ਮੈਂ ਸੋਚਦਾ ਹਾਂ ਕਿ ਇਹ ਕੌਣ ਨੰਬਰ ਮੰਗਦਾ ਹੈ, ਸ਼ਾਇਦ ਪੈਸੇ ਪਾ ਦਊਗਾ ਜੇ ਇਹਨੇ ਅਕਾਊਂਟ ਨੰਬਰ ਮੰਗਿਆ। ਮੇਰੇ ਮਨ 'ਚ ਇਹੀ ਖਿਆਲ ਆਉਣ ਲੱਗ ਗਏ। ਬਾਅਦ ਮੈਂ ਸੁਖਮਨੀ ਸਾਹਿਬ ਦਾ ਪਾਠ ਕੀਤਾ, ਇਸੇ ਵਿਚਾਰਾਂ 'ਚ ਕੀਤਾ। ਅਰਦਾਸ ਤੋਂ ਬਾਅਦ ਮੈਂ ਘਰ ਗਿਆ। ਅੱਜ ਘਰ ਜਾ ਕੇ ਮੈਨੂੰ ਫੋ- ਆ ਜਦੋਂ ਮੈਂ ਫੋਨ ਲਾਇਆ, ਉਹ ਜਿਹੜਾ ਮੇਰਾ ਮਿੱਤਰ ਸੀ ਨਾ, ਉਹ ਉਹਦਾ ਹੀ ਨੰਬਰ ਸੀ। ਉਹ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਫਿਕਰ ਨਾ ਕਰ, ਪੰਜ ਲੱਖ ਦੀ ਇੱਥੇ ਕਿਹੜੀ ਗੱਲ ਆ, ਮੇਰਾ ਦੋਵਾਂ ਤਿੰਨਾਂ ਮਹੀਨਿਆਂ ਦੀ ਤਨਖਾਹ ਆ, ਮੈਂ ਤੈਨੂੰ ਪਾ ਦਿਆਂਗਾ, ਤੇਰਾ ਕਰਜ਼ਾ ਲੱਥ ਜੂਗਾ ਵੀਰ, ਅਤੇ ਕੋਈ ਕੰਮ ਸ਼ੁਰੂ ਕਰੀਂ ਅਤੇ ਮੈਂ ਕੋਸ਼ਿਸ਼ ਕਰੂੰਗਾ ਜੇ ਬਣਦਾ ਹੋਇਆ ਤੇਰਾ ਇੱਥੇ ਦਾ ਬਣਾਵਾਂਗਾ। ਕਹਿੰਦਾ ਬਾਬਾ ਦੀਪ ਸਿੰਘ ਜੀ ਦੀ ਫੋਟੋ ਅੱਗੇ ਖਲੋ ਕੇ ਮੈਂ ਬੜਾ ਰੋਇਆ, ਬਾਬਾ ਜੀ ਵੀ ਤੁਸੀਂ ਮੇਰੀ ਸੁਣ ਲਈ, ਮੈਂ ਤੁਹਾਨੂੰ ਕਹਿ ਕੇ ਆਇਆ ਸੀ ਕਿ ਮੈਂ ਹੁਣ ਆਉਣਾ ਨਹੀਂ ਜੇ ਤੁਸੀਂ ਮੇਰਾ ਕਾਰਜ ਰਾਸ ਨਾ ਕੀਤਾ, ਪਰ ਬਾਬਾ ਜੀ ਤੁਸੀਂ ਇੰਨੇ ਲਾਗੇ ਖਲੋਤੇ ਸੀ ਕਿ ਮੇਰੀ ਉਹ ਗੱਲ ਸੁਣ ਕੇ ਮੇਰਾ ਕਾਰਜ ਰਾਸ ਕਰਤਾ। ਜਿਹੜਾ ਮਿੱਤਰ ਇੰਨੇ ਚਿਰ ਪਹਿਲਾਂ ਮੇਰਾ ਜਿਗਰੀ ਯਾਰ ਸੀ, ਕਦੀ ਮਿਲੇ ਨਹੀਂ ਸੀ, ਛੁੱਟ ਗਿਆ ਸੀ ਸਾਥ, ਪਰ ਸਾਧ ਸੰਗਤ ਜੀ ਕਹਿੰਦਾ ਕਿ ਬਾਬਾ ਦੀਪ ਸਿੰਘ ਜੀ ਉਸ ਦੋਸਤ ਤੋਂ ਮੈਂ ਤੁਸੀਂ ਮੇਰੀ ਮਦਦ ਕਰਾ ਤੀ, ਕਿਵੇਂ ਹੀਲਾ ਵਸੀਲਾ ਤੁਸੀਂ ਬਣਾਇਆ।
ਸੋ ਇਸ ਪ੍ਰਕਾਰ ਵਾਹਿਗੁਰੂ ਸੱਚੇ ਪਾਤਸ਼ਾਹ ਫਿਰ ਸਾਧ ਸੰਗਤ ਜੀ ਬਿੱਧ ਬਣਾਉਂਦੇ ਨੇ। ਜਦੋਂ ਅਸੀਂ ਉਹਦੇ ਅੱਗੇ ਅਰਦਾਸ ਕਰਦੇ ਹਾਂ, ਜੋਦੜੀ ਕਰਦੇ ਹਾਂ, ਬੇਨਤੀ ਕਰਦੇ ਹਾਂ, ਫਿਰ ਉਹ ਬਿੱਧ ਬਣਾਉਂਦਾ ਹੈ। ਇੱਦਾਂ ਕਹਿੰਦਾ ਉਹ ਵੀਰ ਕਹਿੰਦਾ ਕਿ ਮੈਨੂੰ ਪੈਸੇ ਪਾਏ ਥੋੜ੍ਹੇ ਜਿਹੇ, ਇਸ ਮਹੀਨੇ ਪਾਏ, ਅਗਲੇ ਮਹੀਨੇ ਪਾਏ, ਇੱਦਾਂ ਕਰਕੇ ਕਹਿੰਦਾ ਮੇਰਾ ਸਾਰਾ ਕਰਜ਼ਾ ਸੀ ਹੌਲੀ ਹੌਲੀ ਸਾਰਾ ਹੀ ਮੋੜ ਦਿੱਤਾ। ਅਤੇ ਮਹਾਰਾਜ ਜੀ ਦੀ ਕਿਰਪਾ ਸਦਕਾ ਬਾਬਾ ਦੀਪ ਸਿੰਘ ਨੇ ਐਸੀ ਕਿਰਪਾ ਕੀਤੀ, ਜਦੋਂ ਵੀ ਉਹ ਵਿਹਲਾ ਹੁੰਦਾ ਦੂਜੇ ਤੀਜੇ ਦਿਨ ਵੀਰ ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਸੇਵਾ ਕਰਦਾ, ਬਾਣੀ ਪੜ੍ਹਦਾ ਉੱਥੇ। ਸੋ ਇੱਦਾਂ ਉਸ ਵੀਰ ਦਾ ਸਾਰਾ ਕਰਜ਼ਾ ਸੀ ਜਿਹੜਾ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ, ਬਾਣੀ ਦੀ ਕਿਰਪਾ ਸਦਕਾ ਵੀਰ ਦਾ ਸਾਰਾ ਕਰਜ਼ਾ ਲੱਥ।